ਕਹਾਣੀ ਦਾਗ ਧੱਬੇ ਤੇ ਹੁਸਨ, ਲੇਖਿਕਾ ਹਰਪ੍ਰੀਤ ਕੌਰ ਪ੍ਰੀਤ। ਰੱਜੀ, ਨੀ ਰੱਜੀ, ਕਿੱਥੇ ਮਰ ਗਈ ਇਹ ਕੁੜੀ? ਰਜਨੀ ਦੀ ਮਾਂ ਉਸਨੂੰ ਲੱਭ ਰਹੀ ਸੀ ਤੇ ਹਾਕਾਂ ਮਾਰ ਰਹੀ ਸੀ। ਹਾਂਜੀ ਮੰਮੀ। ਰਜਨੀ ਭੱਜ ਕੇ ਕੋਠੇ ਤੋਂ ਥੱਲੇ ਉਤਰ ਕੇ ਆਉਂਦੀ ਹੈ। ਪੁੱਤ, ਥੋੜ੍ਹਾ ਮੂੰਹ ਸਿਰ ਸਵਾਰ ਲਾ, ਕੱਲ੍ਹ ਤੈਨੂੰ ਦੇਖਣ ਵਾਲੇ ਆ ਰਹੇ ਨੇ। ਜੇ ਇਹਨਾਂ ਨੇ ਵੀ ਤੇਰੇ ਮੂੰਹ 'ਤੇ ਦਾਗ ਕਰਕੇ ਮਨ੍ਹਾ ਕਰਤਾ, ਕਿਸੇ ਨੇ ਵਿਆਹ ਕਰਨਾ ਨਹੀਂ ਤੇਰੇ ਨਾਲ। ਮੰਮੀ ਨੇ ਰਜਨੀ ਨੂੰ ਸਮਝਾਉਂਦੇ ਹੋਏ ਕਿਹਾ। ਮੰਮੀ, ਮੈਂ ਨਹੀਂ ਕਰਾਉਣਾ ਵਿਆਹ ਵਿਊਹ, ਰਜਨੀ ਖਿਝ ਕੇ ਬੋਲੀ। ਕੀ ਮੰਮੀ, ਸ਼ਕਲਾਂ ਤੇ ਰੰਗ ਰੂਪ ਨਾਲ ਹੀ ਵਿਆਹ ਹੁੰਦੇ? ਪੁੱਤ, ਅੱਜ ਕੱਲ੍ਹ ਰੰਗ ਰੂਪ ਤੇ ਹੁਸਨ ਦੇਖਦੇ, ਦਾਗ ਧੱਬਿਆਂ ਨੇ ਤੇਰਾ ਹੁਸਨ ਵਿਗਾੜਤਾ। ਮਾਂ ਕੰਮ ਕਰਦੀ ਬੋਲੀ ਜਾ ਰਹੀ ਸੀ। ਰਜਨੀ ਸਾਰੀ ਰਾਤ ਮੰਮੀ ਦੀਆਂ ਗੱਲਾਂ ਸੋਚੀ ਗਈ ਕਿ ਰੰਗ ਰੂਪ ਨੂੰ ਇੰਨੀ ਤਵੱਜੋ ਕਿਉਂ? ਕੋਈ ਤਾਂ ਮੇਰੇ ਗੁਣ ਦੇਖਣ ਵਾਲਾ ਵੀ ਆਊ, ਪਰ ਕੁੜੀਆਂ ਨਾਲ ਇੰਜ ਕਿਉਂ ਕਿ ਸੋਹਣੀ ਹੋਵੇ? ਸਾਰੀ ਰਾਤ ਖੁਦ ਨੂੰ ਸਵਾਲ ਪਾਉਂਦੀ ਪਾਉਂਦੀ ਰਜਨੀ ਸੌਂ ਗਈ। ਸਵੇਰੇ ਉੱਠ ਕੇ ਨਹਾ ਧੋ ਕੇ ਪਾਠ ਕੀਤਾ ਤੇ ਗੁਲਾਬੀ ਰੰਗ ਦਾ ਸੂਟ, ਪੰਜਾਬੀ ਜੁੱਤੀ ਪਾ ਕੇ ਰਜਨੀ ਤਿਆਰ ਹੋ ਗਈ। ਰਜਨੀ ਸੋਹਣੀ ਤਾਂ ਲੱਗ ਰਹੀ ਸੀ, ਪਰ ਮਾਂ ਨੂੰ ਇੱਕ ਡਰ ਸੀ ਕਿ ਕਿਤੇ ਇਸ ਵਾਰ ਵੀ ਹੇ ਰੱਬਾ ਸਿਰੇ ਚੜ੍ਹ ਜਾਵੇ। ਅੱਜ ਗੱਲ ਮਾਂ ਨੇ ਰੱਬ ਦੇ ਅੱਗੇ ਅਰਦਾਸ ਕੀਤੀ। 11 ਵੱਜ ਗਏ, ਸਾਰੇ ਜਾਣੇ ਆ ਗਏ। ਰਜਨੀ ਆਪਣੇ ਕਮਰੇ ਵਿੱਚ ਸੀ। ਸਾਰਿਆਂ ਨੂੰ ਬੈਠਕ 'ਚ ਬਿਠਾਇਆ ਗਿਆ। ਰਜਨੀ ਨੂੰ ਬੁਲਾਇਆ ਗਿਆ। ਮੁੰਡਾ ਸਾਂਵਲੇ ਰੰਗ ਦਾ ਸੋਹਣੀ ਦਸਤਾਰ ਸਜਾ ਕੇ ਆਇਆ ਸੀ। ਸਾਰੇ ਜਣੇ ਰਜਨੀ ਨੂੰ ਗੌਰ ਨਾਲ ਵੇਖ ਰਹੇ ਸੀ। ਸੱਸ ਦੇ ਮੱਥੇ 'ਤੇ ਤਿਉੜੀ ਆ ਗਈ। ਮੰਮੀ ਦਾ ਧਿਆਨ ਚਾਣਚੱਕ ਸੱਸ 'ਤੇ ਚਲਾ ਹੀ ਗਿਆ। ਮਾਂ ਦਾ ਦਿਲ ਹੁਣ ਧੜਕ ਰਿਹਾ ਸੀ ਕਿ ਕੁਝ ਗੱਲ ਨਾ ਹੋ ਜਾਵੇ। ਸਭ ਨੂੰ ਚਾਹ ਪਾਣੀ ਰਜਨੀ ਨੇ ਆਪ ਦਿੱਤਾ। ਫਿਰ ਆਪਸੀ ਘੁਸਰ ਫੁਸਰ ਤੋਂ ਬਾਅਦ ਰਜਨੀ ਤੇ ਤਾਜੀ ਨੂੰ ਇਕੱਲਾ ਛੱਡ ਦਿੱਤਾ ਗੱਲ ਕਰਨ ਲਈ। ਤਾਜੀ ਰਜਨੀ ਤੋਂ ਕੁਝ ਪੁੱਛਦਾ, ਰਜਨੀ ਪਹਿਲਾਂ ਹੀ ਤਾਜੀ ਨੂੰ ਕਹਿ ਦਿੱਤਾ, ਮੈਨੂੰ ਪਤਾ ਕਿ ਤੁਸੀਂ ਨਾਂਹ ਹੀ ਕਰੋਗੇ। ਮੇਰੇ ਮੂੰਹ 'ਤੇ ਦਾਗ ਨੇ, ਠੀਕ ਨਹੀਂ ਹੋਏ। ਮੈਂ ਬਹੁਤ ਕੁਝ ਇਸਤੇਮਾਲ ਕੀਤਾ। ਰਜਨੀ ਬੋਲੀ ਗਈ, ਤਾਜੀ ਸੁਣੀ ਗਿਆ। ਫਿਰ ਤਾਜੀ ਨੇ ਕਿਹਾ, ਤੁਸੀਂ ਹੋਰ ਕੁਝ ਕਹਿਣਾ? ਰਜਨੀ ਨੇ ਨਾਂਹ 'ਚ ਸਿਰ ਹਿਲਾਇਆ। ਹੁਣ ਪਹਿਲਾਂ ਤਾਂ ਤਾਜੀ ਜ਼ੋਰ ਨਾਲ ਹੱਸਿਆ, ਫਿਰ ਕਹਿਣ ਲੱਗਾ ਕਿ ਰਜਨੀ, ਮੈਂ ਪੜ੍ਹਿਆ ਲਿਖਿਆ ਹਾਂ, ਤੁਸੀਂ ਵੀ। ਫਿਰ ਇਹ ਸਭ ਮੇਰੇ ਲਈ ਮਾਇਨੇ ਨਹੀਂ ਰੱਖਦਾ ਤੇ ਤੁਸੀਂ ਕਿਵੇਂ ਸੋਚ ਲਿਆ ਮੈਂ ਮਨ੍ਹਾ ਹੀ ਕਰਨਾ। ਬੇਫ਼ਿਕਰ ਰਹੋ, ਤੁਸੀਂ ਉਮਰ ਭਰ ਦਾ ਸਾਥ ਦੇ ਸਕਦੇ ਹੋ ਤਾਂ ਦੱਸੋ। ਰਜਨੀ ਰੋ ਪਈ ਤੇ ਹਾਂ 'ਚ ਸਿਰ ਹਿਲਾਇਆ। ਰੱਬ ਦੀ ਕਿਰਪਾ ਨਾਲ ਰਿਸ਼ਤਾ ਪੱਕਾ ਹੋ ਗਿਆ। ਤਾਜੀ ਤੋਂ ਇਲਾਵਾ ਘਰ ਦਾ ਕੋਈ ਵੀ ਇਸ ਰਿਸ਼ਤੇ ਲਈ ਖੁਸ਼ ਨਹੀਂ ਸੀ, ਪਰ ਰਿਸ਼ਤਾ ਹੋ ਗਿਆ। 2 ਮਹੀਨਿਆਂ ਬਾਅਦ ਰਜਨੀ ਤੇ ਤਾਜੀ ਦਾ ਵਿਆਹ ਸੀ।
ਅੱਜ ਰਜਨੀ ਤੇ ਤਾਜੀ ਦਾ ਵਿਆਹ ਸੀ। ਰਜਨੀ ਸੋਹਣੀ ਲੱਗ ਰਹੀ ਸੀ, ਪਰ ਮਨ 'ਚ ਡਰ ਵੀ ਸੀ। ਪਰ ਸਭ ਕੁਝ ਸਹੀ ਰਿਹਾ। ਹਾਲੇ 8-10 ਦਿਨ ਹੀ ਹੋਏ ਸੀ ਕਿ ਰਜਨੀ ਦੀ ਸੱਸ ਦਾ ਰਜਨੀ 'ਤੇ ਗੁੱਸਾ ਫੁੱਟ ਪਿਆ। ਤੂੰ ਕੀ ਸੋਚ ਕੇ ਮੇਰੇ ਪੁੱਤ ਨਾਲ ਵਿਆਹ ਕਰ ਲਿਆ? ਤੂੰ ਮੇਰੀਆਂ ਧੀਆਂ ਦੇਖੀਆਂ? ਤੂੰ ਉਹਨਾਂ ਦੇ ਪੈਰ ਵਰਗੀ ਵੀ ਨਹੀਂ। ਹਰ ਰਿਸ਼ਤੇਦਾਰ ਹੱਸਦਾ ਮੇਰੇ 'ਤੇ, ਤੇਰੇ ਦਾਗ ਧੱਬਿਆਂ ਕਰਕੇ। ਸੱਸ ਬੱਸ ਬੋਲੀ ਗਈ ਜੋ ਮੂੰਹ 'ਚ ਆਇਆ। ਫਿਰ ਕਹਿਣ ਲੱਗੀ ਕਿ ਆਹ ਕਰੀਮ ਫੜ, ਕਿਸੇ ਨੇ ਦੱਸਿਆ ਇਹਦੇ ਨਾਲ ਸਾਰੇ ਦਾਗ ਠੀਕ ਹੋ ਜਾਣਗੇ। ਰਜਨੀ ਨੇ ਕਰੀਮ ਫੜੀ ਤੇ ਲਗਾ ਲਈ। ਰਜਨੀ ਨੂੰ 10 ਮਿੰਟ ਬਾਅਦ ਜਲਣ ਹੋਣ ਲੱਗੀ ਚਿਹਰੇ 'ਤੇ। ਉਸਨੇ ਪਾਣੀ ਨਾਲ ਚੰਗੀ ਤਰ੍ਹਾਂ ਮੂੰਹ ਸਾਫ਼ ਕੀਤਾ, ਪਰ ਰਜਨੀ ਨੂੰ ਕਰੀਮ ਦਾ ਸਾਈਡ ਇਫੈਕਟ ਹੋ ਗਿਆ, ਕਿਉਂਕਿ ਉਹਦਾ ਪੂਰਾ ਮੂੰਹ ਹੁਣ ਦਾਗ ਧੱਬਿਆਂ ਤੋਂ ਇਲਾਵਾ ਲਾਲ ਵੀ ਹੋ ਗਿਆ। ਉਹ ਸ਼ੀਸ਼ੇ ਦੇਖ ਕੇ ਰੋਣ ਲੱਗੀ। ਸੱਸ ਨੇ ਹੋਰ ਵੀ ਲਾਹਨਤਾਂ ਪਾਈਆਂ ਕਿ ਹੁਣ ਤਾਂ ਤੈਨੂੰ ਤਾਜੀ ਨੇ ਰੱਖਣਾ ਵੀ ਨਹੀਂ, ਨਾਲੇ ਠਹਾਕੇ ਲਾ ਲਾ ਹੱਸਣ ਲੱਗੀ। ਰਜਨੀ ਰੋ ਵੀ ਰਹੀ ਸੀ ਤੇ ਡਰ ਵੀ ਰਹੀ ਸੀ ਕਿ ਤਾਜੀ ਨਹੀਂ ਹੁਣ ਤਾਂ ਰੱਖਦਾ। ਸ਼ਾਮ ਹੋਈ, ਤਾਜੀ ਆਇਆ। ਰਜਨੀ ਮੂੰਹ ਲੁਕੋ ਕੇ ਬੈਠੀ ਸੀ ਤੇ ਤਾਜੀ ਨੇ ਦੇਖਿਆ ਰਜਨੀ ਰੋਜ਼ ਆ ਕੇ ਗਲੇ ਮਿਲਦੀ ਆ, ਅੱਜ ਕਿਉਂ ਨਹੀਂ ਆਈ? ਤਾਜੀ ਕੋਲ ਗਿਆ, ਰਜਨੀ ਦੇ ਮੂੰਹ ਤੋਂ ਚੁੰਨੀ ਹਟਾਈ ਤੇ ਮੱਥਾ ਚੁੰਮਿਆ ਜਿਵੇਂ ਰੋਜ਼ ਕਰਦਾ ਸੀ ਤੇ ਰਜਨੀ ਨੂੰ ਘੁੱਟ ਕੇ ਗਲ ਲਾਉਣ ਹੀ ਲੱਗਾ ਕਿ ਰਜਨੀ ਬੋਲੀ, ਤਾਜੀ, ਮੈਂ ਹੋਰ ਬਦਸੂਰਤ ਹੋ ਗਈ, ਮੈਂ ਹੁਣ ਮੂੰਹ ਦਿਖਾਉਣ ਜੋਗੀ ਨਹੀਂ ਰਹੀ, ਤੇ ਉੱਚੀ ਉੱਚੀ ਰੋਣ ਲੱਗੀ। ਤਾਂ ਤਾਜੀ ਨੇ ਕਿਹਾ, ਰਜਨੀ, ਮੈਨੂੰ ਤੇਰਾ ਹੁਸਨ ਪਹਿਲਾਂ ਵੀ ਪਿਆਰਾ ਸੀ ਤੇ ਹੁਣ ਵੀ। ਜੋ ਗੱਲਬਾਤ ਰਿਸ਼ਤੇ ਵੇਲੇ ਦੇਖੀ ਸੀ ਉਹੀ ਹੈ, ਤੇ ਤੂੰ ਕਦੇ ਸੋਚੀਂ ਨਾ ਕਿ ਮੈਂ ਤੈਨੂੰ ਛੱਡ ਦੂੰ। ਤਾਜੀ ਦੁਬਾਰਾ ਰਜਨੀ ਨੂੰ ਉਹੀ ਗੱਲ ਕਹਿੰਦਾ ਕਿ ਮੈਂ ਤੇਰਾ ਸਾਥ ਉਮਰ ਭਰ ਲਈ ਮੰਗਿਆ ਸੀ ਤੇ ਤੂੰ ਦੇਣਾ ਹੈ, ਤੇ ਤੇਰੇ ਹੁਸਨ ਲਈ ਤੈਨੂੰ ਕਿਸੇ ਕਰੀਮ ਦੀ ਲੋੜ ਨਹੀਂ। ਜਦ ਮੈਂ ਹੀ ਤੈਨੂੰ ਪਸੰਦ ਕਰ ਲਿਆ, ਫਿਰ ਜ਼ਮਾਨੇ ਤੋਂ ਡਰਨ ਦੀ ਲੋੜ ਨਹੀਂ।